ਵਾਹਿਗੁਰੂ। ਇਤਿਹਾਸ ਖਾਲਸੇ ਦਾ ਨਹੀਂ ਕੋਈ ਕਲਪਤ ਘੜੀ ਕਹਾਣੀ, ਸਿੱਖੀ ਨੇ ਜਨਮ ਲਿਆ ਤਿੱਖੀ ਧਾਰ ਤੇਗ ਦੇ ਥਾਣੀ।
ਹਨੂਮਾਨ ਖਾਲਸੇ ਦਾ ਕਈ ਚਮਕੌਰ ਵਰਗੀਆਂ ਗੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ।
ਇਤਿਹਾਸ ਖਾਲਸੇ ਦਾ ਨਹੀਂ ਕੋਈ ਕਲਪਤ ਘੜੀ ਕਹਾਣੀ, ਸਿੱਖੀ ਨੇ ਜਨਮ ਲਿਆ ਤਿੱਖੀ ਧਾਰ ਤੇਗ ਦੇ ਥਾਣੀ।
ਹਨੂਮਾਨ ਖਾਲਸੇ ਦਾ ਕਈ ਚਮਕੌਰ ਵਰਗੀਆਂ ਗੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ।
ਪੁੱਛੋ ਤੱਤੀਆਂ ਤਵੀਆਂ ਤੋਂ ਦੱਸਣ ਕੀ ਉਬਲਦੀਆਂ ਦੇਗਾਂ, ਪੁੱਛੋ ਤੱਤੀਆਂ ਤਵੀਆਂ ਤੋਂ ਦੱਸਣ ਕੀ ਉਬਲਦੀਆਂ ਦੇਗਾਂ, ਸਿਰ ਵੱਢ ਜਲਾਦਾਂ ਨੇ ਕਿੰਨੀਆਂ ਖੁੰਡੀਆਂ ਕਰ ਲਈਆਂ ਤੇਗਾਂ।
ਖੁਦ ਮਿਟ ਗਏ ਹਸਤੀ ਤੋਂ ਝੱਲੀਆਂ ਨਾ ਦੁਸ਼ਮਣ ਦੀਆਂ ਤੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ।
ਜਿਸ ਮਤੀ ਦਾਸ ਚੀਰਿਆ ਆਰਾ ਭਰੇ ਸ਼ਹਾਦਤ ਲੰਬੀ, ਖੋਪਰ ਤਾਰੂ ਸਿੰਘ ਦਾ ਖੁੰਡੀ ਲਾਉਂਦੀ ਹੋ ਗਈ ਰੰਬੀ।
ਓ ਦੋ ਨੰਨੀਆਂ ਜਿੰਦੜੀਆਂ ਤੇ ਝੱਲੀਆਂ ਨਾ ਦੁਸ਼ਮਣ ਦੀਆਂ ਤੜੀਆਂ। ਦੋ ਨੰਨੀਆਂ ਜਿੰਦੜੀਆਂ ਬੋਲਣ ਨੀਹਾਂ ਦੇ ਵਿੱਚ ਖੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ।
ਸਿੰਘ 700 ਕਤਲ ਕਰੇ ਸੀ ਜੋ ਐਨ ਬੰਦੇ ਦੇ ਮੂਰੇ, ਵਿੱਚ ਅਗਨ ਪ੍ਰੀਖਿਆ ਦੇ ਉਤਰੇ 100% ਪੂਰੇ।
ਉਹ ਤਨ ਕਾਟ ਕਾਟ ਅਰਪਿਆ ਆਈਆਂ ਜਦੋਂ ਅੰਤਲੀਆਂ ਘੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ।
ਬੇਦਰਦ ਜਲਾਦਾਂ ਨੇ, ਬੇਦਰਦ ਜਲਾਦਾਂ ਨੇ, ਬੇਦਰਦ ਜਲਾਦਾਂ ਨੇ ਕਰਕੇ ਹਿੱਕੋ ਵੱਖ ਕਲੇਜਾ ਤੁੰਨਿਆ ਮੂੰਹ ਬੰਦੇ ਦੇ। ਪਿਆਰੇ ਪੁੱਤ ਦਾ ਕੱਢ ਕਲੇਜਾ ਓ।
ਤੁੰਨੇ ਆਮ ਬੰਦੇ ਦੇ ਪਿਆਰੇ ਪੁੱਤ ਦਾ ਕੱਢ ਕਲੇਜਾ।
ਆ ਮੈਂ ਸਿੱਖ ਮੁਕਾ ਦਿੱਤੇ, ਮੈਂ ਸਿੱਖ ਮੁਕਾ ਦਿੱਤੇ, ਜ਼ਾਲਮ ਡੀਂਗਾ ਮਾਰੇ ਬੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ।
ਆਖਿਰ ਤੱਕ ਭੁੱਲਣਾ ਨਹੀਂ ਸਾਰਾਗੜ੍ਹੀ ਚ ਕੀਤਾ ਸਾਕਾ, ਅੰਤਾਂ ਦੇ ਦਮ ਤਾਈਂ ਛੱਡਿਆ ਨਾ ਯੋਧਿਆਂ ਨਾਕਾ।
ਮੈਂ ਖਾਲਫ ਲਿਖ ਗਿਆ ਏ ਜਿਸ ਨੇ ਘੋਖ ਤਰੀਕਾਂ ਪੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ।
ਸਾਧੂ ਨੇ ਪੱਲਰ ਦੇ ਮੰਨੂ ਜਿਉਂ ਜਿਉਂ ਸਾਨੂੰ ਵੱਡੇ, ਸਾਧੂ ਨੇ ਪੱਲਰ ਦੇ ਮੰਨੂ ਜਿਉਂ ਜਿਉਂ ਸਾਨੂੰ ਵੱਡੇ, ਵਿੱਚ ਕੁੱਪ ਰਹੀੜੇ ਦੇ ਭਰ ਲੈ 60 ਸਿਰਾਂ ਦੇ ਗੱਡੇ।
ਧਰਤੀ ਦੀ ਛਾਤੀ ਤੇ ਯਾਦਾਂ ਹਨ ਪਈਆਂ ਨੇ ਜੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ।
ਚੱਲ ਅੰਮ੍ਰਿਤਸਰ ਤੋਂ ਜੀ ਪਹੁੰਚੇ ਗੰਗਸਰ ਜੈਤੋ ਜੱਥੇ, ਵਿੱਚ ਵਰਦੀ ਗੋਲੀ ਦੇ ਹੱਸ ਹੱਸ ਮਰੇ ਸਾਹਮਣੇ ਮੱਥੇ।
ਹਨ ਮੌਤ ਵਿਆਵਣ ਨੂੰ ਜੰਜਾਂ ਸੇਰੇ ਬੰਨ ਬੰਨ ਚੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ।
ਕਰਨੈਲ ਕਵੀਸ਼ਰ ਤੇ, ਕਰਨੈਲ ਕਵੀਸ਼ਰ ਤੇ, ਕਰਨੈਲ ਕਵੀਸ਼ਰ ਤੇ ਕੀ ਰਣਜੀਤ ਵਿਚਾਰੇ ਜਾਣਨ, ਭੱਠੀ ਨਨਕਾਣੇ ਦੀ ਦੇ ਵਿੱਚ ਮੱਚ ਕੇ ਕੀਤਾ ਚਾਨਣ।
ਵਿੱਚ ਚੁਰ ਕੁਰਬਾਨੀ ਦੀ ਜਿੰਦਾ ਵਾਂਗ ਭਮੱਕੜ ਸੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ। ਸਿੱਖਾਂ ਨੇ ਸਿਦਕ।